ਲੁਧਿਆਣਾ ਤੇ ਧੂਰੀ ਰੇਲਵੇ ਲਾਈਨ ਨੂੰ ਡਬਲ ਕਰਨ ਦੇ ਚੱਲ ਰਹੇ ਪ੍ਰੋਜੈਕਟ ਦੌਰਾਨ ਠੇਕੇਦਾਰ ਦੀ ਅਣਗਹਿਲੀ ਨਾਲ ਦੋ ਘਰ ਗਿਰ ਗਏ। ਗਨੀਮਤ ਇਹ ਰਹੀ ਕਿ ਮੌਕੇ ਤੇ ਜਿਹੜੇ ਮਕਾਨ ਦੇ ਮਲਬੇ ਹੇਠ ਆਇਆ ਨੌਜਵਾਨ ਨੂੰ ਸਹੀ ਸਲਾਮਤ ਕੱਢ ਲਿਆ ਗਿਆ। ਦੱਸਣਾ ਬਣਦਾ ਹੈ ਕਿ ਠੇਕੇਦਾਰ ਵੱਲੋਂ ਨਵੀਂ ਪਿਛਾਈ 'ਚ ਆਉਣ ਵਾਲੀ ਲਾਈਨ ਦੇ ਨਾਲ ਦੀਵਾਰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਨਾਲ ਦੋ ਮਕਾਨ ਗਿਰ ਗਏ, ਜਿਨ੍ਹਾਂ ਦੇ ਮਲਬੇ ਹੇਠ ਆ ਕੇ ਘਰ ਦਾ ਸਾਰਾ ਕੀਮਤੀ ਸਮਾਨ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਰੁਤਾਜ ਨੇ ਦੱਸਿਆ ਕਿ ਉਸ ਦਾ ਤਿੰਨ ਮੰਜ਼ਲਾ ਮਕਾਨ ਠੇਕੇਦਾਰ ਦੀ ਗਲਤੀ ਕਾਰਨ ਗਿਰ ਗਿਆ, ਜਿਸ ਨਾਲ ਉਹਨਾਂ ਦੀ ਉਮਰ ਭਰ ਦੀ ਕਮਾਈ ਪੂਰੀ ਤਰ੍ਹਾਂ ਮਿੱਟੀ ਹੋ ਗਈ। ਜਦਕਿ ਦੂਸਰੇ ਘਰ ਦੇ ਮਾਲਕ ਤੇਜਪਾਲ ਨੇ ਦੱਸਿਆ ਕਿ ਮੌਕੇ ਤੇ ਕੰਮ ਕਰ ਰਹੇ ਠੇਕੇਦਾਰ ਦੇ ਕਰਮਚਾਰੀਆਂ ਦੀ ਗਲਤੀ ਨਾਲ ਉਹਨਾਂ ਵੱਲੋਂ ਜ਼ਿੰਦਗੀ ਦੀ ਕਮਾਈ ਨਾਲ ਬਣਾਇਆ ਗਿਆ ਮਕਾਨ ਗਿਰ ਗਿਆ। ਇਸ ਦੌਰਾਨ ਉਹਨਾਂ ਦਾ ਘਰ ਦਾ ਸਾਰਾ ਕੀਮਤੀ ਸਮਾਨ ਵੀ ਟੁੱਟ ਗਿਆ। ਉਹਨਾਂ ਦੇ ਦੱਸਣ ਮੁਤਾਬਕ ਘਰਾਂ ਦੇ ਗਿਰਦੇ ਸਾਰ ਹੀ ਠੇਕੇਦਾਰ ਅਤੇ ਉਸਦੇ ਸਾਰੇ ਮੁਲਾਜ਼ਮ ਆਪਣੀਆਂ ਮਸ਼ੀਨਾਂ ਮੌਕੇ ਤੇ ਛੱਡ ਫਰਾਰ ਹੋ ਗਏ।
ਮੇਰਾ ਤੇਜਪਾਲ ਹੈ ਜੀ, ਆ ਮੇਰਾ ਘਰ ਆ, ਰੋਹਤਾਸ ਭਰਾ ਦੇ ਨਾਲ ਘਰ ਮੇਰਾ, ਠੀਕ ਹੈ ਜੀ। ਉਹੀ ਇਹਨਾਂ ਦਾ ਰੇਲ ਵਾਲੇ ਦਾ ਕੰਮ ਚੱਲਦਾ ਵਾ। ਬੱਚੇ ਮੇਰੇ ਅੰਦਰ ਸੋ ਵੀ ਰਹੇ ਸੀ, ਠੀਕ ਹੈ, ਉਹਨਾਂ ਦੇ ਸੱਟ ਵੀ ਲੱਗੇ। ਮੇਰੇ ਛੋਟੇ ਭਰਾ ਦੇ ਬੱਚੇ ਆਏ ਹੋ ਛੁੱਟੀਆਂ 'ਚ ਇੱਧਰ ਹੀ, ਠੀਕ ਹੈ ਜੀ, ਉਹਨਾਂ ਦੇ ਸੱਟ ਲੱਗੇ ਆ। ਨਾਲੇ ਅ, ਅਸੀਂ ਉਹਨਾਂ ਨੂੰ ਜਦੋਂ ਘਰ ਡਿੱਗ ਗਿਆ ਨਾ।
ਮਕਾਨ ਤੁਹਾਡਾ ਗਿਰਿਆ ਵਾ, ਤਰੇੜਾ ਕੀ ਹੋਇਆ?
ਜੀ ਗਿਰ ਗਿਆ ਮੇਰਾ ਮਕਾਨ, ਆਹ ਮੇਰਾ ਮਕਾਨ ਆ ਸਾਹਮਣੇ ਦੇਖੋ।
ਕਰੇਨ ਨਾਲ ਗਿਰਿਆ?
ਹਾਂਜੀ ਹਾਂਜੀ, ਕਰੇਨ ਨਾਲ ਹੀ ਹੋਇਆ ਹਾਦਸਾ ਇਹ, ਕਿਉਂਕਿ ਉਹ ਕੰਮ ਚੱਲਦਾ ਪਿਆ ਕਰੇਨ ਨਾਲ ਹੀ।
ਤੁਸੀਂ ਫੜਿਆ ਉਹਨਾਂ ਨੂੰ ਕਿਸੇ ਨੂੰ?
ਉਹ ਉਹ ਕਿੱਥੇ ਫੜਦੇ ਆ? ਅਸੀਂ ਤਾਂ ਉੱਧਰਲੀ ਸਾਈਡ ਇੰਨੇ ਟੋਏ 'ਚ ਇਹ ਕਿ- ਕਿੱਦਾਂ ਫੜਾਂਗੇ ਅਸੀਂ, ਠੀਕ ਹੈ।
ਭੱਜ ਗਏ ਰੇਲਵੇ
ਸਾਡੇ ਬੱਚੇ ਦੇ ਜਦੋਂ ਸੱਟ ਲੱਗੀ ਨਾ, ਗਿਰ ਗਿਆ ਨਾ, ਅਸੀਂ ਆਪਣੇ ਬੱਚੇ ਨੂੰ ਕੱਢਿਆ, ਠੀਕ ਹੈ, ਖਿੱਚ ਕੇ। ਉਹਨਾਂ ਦੇ ਸੱਟ ਲੱਗੀ ਹੋਈ ਆ ਸਾ- ਸਾ-
ਮੇਰੀ ਨੌ ਨੂੰ ਹੋਇਆ ਹੋਇਆ ਕੈਂਸਰ, ਮੈਂ ਤੋਂ ਗਿਆ ਸੀ ਹਸਪੀਟਲ ਲੈ ਕੇ ਨੌ ਨੂੰ। ਪਿੱਛੇ ਇਹਨਾਂ ਨੇ ਖੁਦਾਈ ਕੀਤੀ ਹੋਈ ਹੈ ਇੱਧਰ, ਪਤਾ ਨਹੀਂ ਬਲਡੋਜ਼ਰ ਚਲਾਏ ਹੋਏ ਆ। ਮੇਰੇ ਤਿੰਨ ਮੰਜ਼ਲ ਮਕਾਨ ਢਹਿ ਗਏ। ਫਰਿੱਜ ਨੀਚੇ ਵੀ ਸੀਗਾ, ਉੱਪਰ ਵੀ ਸੀਗਾ ਤੇ ਏਸੀ ਵੀ ਲੱਗੇ ਹੋਏ ਸੀਗੇ ਤੇ ਮੇਰਾ ਨੁਕਸਾਨ ਕ- ਕ- ਘੱਟ ਤੋਂ ਘੱਟ ਅਠਾਰਾਂ ਉੱਨੀ ਲੱਖ ਦਾ ਕੋਈ ਨੁਕਸਾਨ ਹੋਇਆ ਮੇਰੇ ਘਰ ਦੇ ਵਿੱਚ। ਉਹ ਦੱਬਿਆ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਪਰਿਵਾਰ?
ਜਾਨੀ ਨੁਕਸਾਨ ਇੱਕ ਤੋਂ ਮੇਰਾ ਡੋਗੀ ਵਿੱਚ ਹੀ ਮਰਿਆ ਹੋਇਆ, ਇੱਕ ਮੇਰਾ ਦੋਤਾ ਸੀਗਾ, ਉਹ ਕੰਧੇ ਨਾਲ ਚਿਪਕ ਕੇ ਖੜ ਗਿਆ, ਉਹ ਮੁਹੱਲੇ ਵਾਲੇ ਨੇ ਕੱਢਿਆ ਜੀ।
ਮਹੱਲੇ ਵਾਲਿਆਂ ਨੇ ਬਚਾਇਆ?
ਮਹੱਲੇ ਵਾਲੇ ਨੇ ਬਚਾਇਆ ਜੀ।
ਠੀਕ ਹੈ।
ਮਹੱਲੇ ਵਾਲੇ ਨੇ ਬਚਾਇਆ, ਮੁਸ਼ਕਿਲ ਤੋਂ ਇੱਟ ਵੱਟੇ ਕੱਢ ਕੇ ਉਹ।
ਕਿਹੜੀ ਇਹ ਕਲੋਨੀ ਕਿਹੜੀ ਜਗ੍ਹਾ ਹੈ?
ਇਹ ਦਾਣਾ ਦਾਣਾ ਮੰਡੀ ਰੋੜਾ ਪੈਲੀ ਦੀ ਬੈਕ ਸਾਈਡ ਹੈ, ਧੂਰੀ ਲਾਈਨ।
ਇਹ ਕੀ ਮਤਲਬ ਚੱਲਦਾ ਕੀ ਪਿਆ ਸੀ ਇੱਥੇ, ਕੀ ਹੋ ਰਿਹਾ ਸੀਗਾ?
ਇੱਥੇ ਬਲਡੋਜ਼ਰ ਚੱਲਦਾ ਪਿਆ ਸੀ ਜੀ, ਬਲਡੋਜ਼ਰ ਇਹਨਾਂ ਨੇ।
ਕੀ ਬਣਾ ਕੀ ਰਹੇ ਆ?
ਇਹ ਰੇਲਵੇ ਰੇਲਵੇ ਪੱਟੀ ਬਣਾ ਰਹੇ ਆ। ਰੇਲਵੇ ਪੱਟੀ ਬਹੁਤ ਦੂਰ ਬਣਾ ਰਹੇ ਆ ਇਸ ਤੋਂ। ਬਾਕੀ ਇਹਨਾਂ ਨੇ ਜਾਣ ਬੁੱਝ ਕੇ ਇਹਨਾਂ ਨੇ ਮੂੰਹ ਜਾਂ ਬਲਡੋਜ਼ਰ ਦਾ ਇੱਧਰ ਨੂੰ ਮਾਰਿਆ। ਮੈਨੂੰ ਦੱਸਿਆ ਕਿਸੇ ਨੇ ਮੁਹੱਲੇ ਵਾਲੇ ਨੇ, ਕਹਿੰਦਾ ਇਹਨਾਂ ਨੇ ਬਲਡੋਜ਼ਰ ਮਾਰਿਆ, ਮੇਰੀ ਕੰਡ ਨਾਲ ਹੀ ਡਿੱਗੀ। ਤਿੰਨ ਮੰਜ਼ਲ ਮੈਂ ਮਕਾਨ ਬਣਾਏ ਹੋਏ ਸੀਗੇ।
ਲੱਗਦਾ ਵੀ ਸਾਰੀ ਜ਼ਿੰਦਗੀ ਦੀ ਕੁੰਜੀ ਤੁਹਾਡੀ ਜਿਹੜੀ ਸੀ ਉਹ ਬਰਬਾਦ।
ਉਹ ਸਾਰੇ ਬਰਬਾਦ ਕਰਤੀ। ਉਹ ਸਾਰੇ ਇੱਥੇ ਲੱਗੇ ਹੋਏ ਸੀਗੇ। ਮੈਂ ਬੈਂਕ 'ਚ ਅਪਲਾਈ ਆ, ਐਸ ਬੀ ਆਈ 'ਚ।
ਅੱਛਾ, ਚਲੋ।
ਮੈਂ ਸਾਰਾ ਇੱਥੇ ਹੀ ਲਾਇਆ ਸੀਗਾ ਜੋ ਵੀ ਹੈਗਾ ਮੈਂ ਮੇਰਾ ਤਾਂ।
ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੋਈ ਇੱਥੇ ਵਰਕ ਚੱਲ ਰਿਹਾ ਹੈ ਤੇ ਉਹਦੇ ਨਾਲ ਮਕਾਨ ਇੱਕ ਦੋ ਗਿਰ ਗਏ ਨੇ, ਤੇ ਉਹ ਦੇਖਣ ਆਏ ਸੀ ਮੌਕੇ ਤੇ। ਬਾਕੀ ਫੈਕਟ ਵੈਰੀਫਾਈ ਕਰ ਰਹੇ ਹਾਂ।
ਮੈਡਮ, ਇਹ ਕਿਹੜੀ ਕਲੋਨੀ ਸੀ? ਕੀ ਰੇਲਵੇ ਦਾ ਕੰਮ ਚੱਲ ਰਿਹਾ ਸੀ ਇੱਥੇ ਕੋਈ?
ਰੇਲਵੇ ਵਾਲਿਆਂ ਦਾ ਸੀ ਕੋਈ ਵਰਕ ਚੱਲ ਰਿਹਾ।
ਅੱਛਾ, ਕਿੰਨੇ ਮਕਾਨ ਗਿਰ ਗਏ ਮੈਮ?
ਇੱਕ ਅੱਧਾ ਹੀ ਮਕਾਨ ਆ ਇੱਥੇ ਗਿਰਿਆ ਹੋਇਆ, ਬਾਕੀ ਅਜੇ ਦੇਖ ਲੈਣ।
ਕੋਈ ਜਾਨੀ ਮਾਨੀ ਨੁਕਸਾਨ ਦਾ ਪਤਾ ਲੱਗਿਆ ਜੀ ਕੁਝ
ਨਹੀਂ ਨਹੀਂ, ਕੁਛ ਨਹੀਂ, ਕੋਈ ਇਦਾਂ ਦਾ ਇਸ਼ੂ ਨਹੀਂ
ਇੱਕ ਕਹਿੰਦੇ ਡੋਗੀ ਵੀ ਮਰ ਗਿਆ ਔਰ ਇੱਕ ਬੱਚਾ ਵੀ ਥੱਲੇ ਆ ਗਿਆ।
ਕੋਈ ਅਜੇ। ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਹੋਊਗਾ, ਕੀ ਅਫੈਕਟ ਕੀ ਹੈ ਇਹਨਾਂ ਦਾ, ਕਿਹੜੇ ਜਗ੍ਹਾ ਤੇ ਆ।
ਅਗਰ ਮੈਡਮ ਕਿਸੇ ਦੀ ਕੋਈ ਗਲਤੀ ਹੋਈ, ਉਹਦੇ ਤੇ ਬਣਦੀ ਕਾਰਵਾਈ?
ਉੱਤੇ ਕਾ?
ਕੋਈ ਨਹੀਂ, ਉਹ ਜੋ ਵੀ ਹੋਏਗਾ ਉਹ ਬਣਦੀ ਕਾਰਵਾਈ ਕੀਤੀ ਜਾਊਗੀ।
ਕਿਹੜੇ ਥਾਣੇ ਦਾ ਮਾਮਲਾ ਮੈਮ ਇਹ?
ਇਹ ਸ਼ਿਮਲਾਪੁਰੀ ਥਾਣਾ, Sub inspector Harpreet.
ਠੀਕ ਹੈ ਮੈਮ, ਤੁਹਾਡਾ ਪੂਰਾ ਨਾਮ ਕੀ ਹੈ? ਠੀਕ ਹੈ।